ਮਈ ਦੇ ਮਹੀਨੇ ਵਿੱਚ ਹੀ ਇਹ ਇੰਨਾ ਬੁਰਾ ਹਾਲ ਹੈ, ਜੂਨ ਦਾ ਮਹੀਨਾ ਚੱਲਣਾ ਜੀ, ਉਹਦਾ ਕੀ ਬਣੇਗਾ? ਕਸਟਮਰ ਕੋਈ ਬਾਹਰ ਨਹੀਂ ਨਿਕਲਦਾ, ਧੁੱਪ ਬਹੁਤ ਜ਼ਿਆਦਾ ਆਈ। ਇਸ ਕਰਕੇ ਸਾਨੂੰ ਤਾਂ ਚੱਲ ਖੜਨਾ ਮਜਬੂਰੀ ਹੈ ਸਾਡੀ ਜੀ। ਜੇ ਨਾ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਰੋਟੀ ਦਾ ਹੀਲਾ ਵੀ ਕਰਨਾ ਜੀ।
ਅਗਰ ਆਪਾਂ ਪੇੜ ਲਗਾਵਾਂਗੇ ਤਾਂ ਥੋੜਾ ਜਿਹਾ ਆਪਾਂ ਨੂੰ ਇਸ ਗਰਮੀ ਤੋਂ ਵੀ ਰਾਹਤ ਮਿਲੂ, ਬਾਰਿਸ਼ ਹੋਏਗੀ। ਪੇੜ ਆਪਾਂ ਨੂੰ ਲਗਾਉਣੇ ਚਾਹੀਦੇ ਨੇ, grow more and more trees. ਜੇ ਪੇੜ ਜ਼ਿਆਦਾ ਕੱਟ ਰਹੇ ਆ ਪਰ ਲਗਾ ਘੱਟ ਰਹੇ ਆ, ਇਸ ਕਰਕੇ ਇਹ ਗਰਮੀ ਦਾ ਕਾਰਨ ਬਣੀ ਜਾ ਰਿਹਾ।
ਵੀ ਇਹ ਏਸੀ ਜ਼ਿਆਦਾ ਚੱਲਦੇ ਨੇ, ਗਰਮੈਸ਼ ਜ਼ਿਆਦਾ ਹੁੰਦੀ ਆ, ਗਰਮੀ ਵੱਧਦੀ ਜਾਂਦੀ ਆ।
ਪੂਰੇ ਉੱਤਰ ਭਾਰਤ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਗਰਮੀ ਆਪਣਾ ਪ੍ਰਕੋਪ ਉਹ ਦਿਖਾਉਂਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ ਜੇਕਰ Punjab ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਇਸ ਸਮੇਂ ਸੰਗਰੂਰ ਵਿਜੇ ਚੌਂਕ 'ਚ ਖੜੇ ਹਾਂ, ਜਿੱਥੇ ਜੇਕਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ 45 ਡਿਗਰੀ ਤੋਂ ਉੱਪਰ ਟੈਂਪਰੇਚਰ ਸੰਗਰੂਰ ਦਾ ਦਿਖਾਈ ਦਿੱਤਾ ਜਾ ਰਿਹਾ। ਪਰ ਉੱਥੇ ਹੀ ਨਾਲ ਨਾਲ ਜਿਉਂ-ਜਿਉਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਉੱਥੇ ਹੀ 86 ਪਾਰਾ ਜੋ ਉਹ ਵੀ ਲਗਾਤਾਰ ਵਾਧਾ ਹੋਇਆ ਦਿਖਾਈ ਦੇ ਰਿਹਾ। ਇਸ ਗਰਮੀ ਦੇ ਕਾਰਨ ਜਿੱਥੇ ਮੌਸਮ ਵਿਭਾਗ ਨੇ ਹਾਈ ਅਲਰਟ ਵੀ ਜਾਰੀ ਕੀਤਾ ਹੋਇਆ, ਪਰ ਉੱਥੇ ਹੀ ਜੋ ਹਰ ਰੋਜ਼ ਦੇ ਕੰਮਕਾਰ ਕਰਨ ਵਾਲੇ ਵਿਅਕਤੀ ਨੇ ਉਹਨਾਂ ਨੂੰ ਇਸ ਗਰਮੀ ਦੇ ਨਾਲ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰ ਰਹੇ ਨੇ। ਕੋਈ ਸਿਰ ਦੇ ਉੱਤੇ ਤੌਲੀਆ ਲੈਂਦਾ, ਪਾਣੀ ਗਿੱਲਾ ਕਰਕੇ। ਗੱਲ ਵੀ ਕਰ ਲੈਂਦੇ। ਕੀ ਨਾਮ ਹੈ ਸਰ?
ਵਿਸ਼ਾਲ ਗਰਗ ਜੀ।
ਵਿਸ਼ਾਲ, ਸਿਰ ਦੇ ਉੱਤੇ ਤੌਲੀਆ ਗਿੱਲਾ ਕਰਕੇ ਲੈਤਾ ਹੋਇਆ, ਟੈਂਪਰੇਚਰ ਲਗਾਤਾਰ ਵੱਧਦਾ ਜਾ ਰਿਹਾ।
ਸਰ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਟੈਂਪਰੇਚਰ ਇੰਨਾ ਜ਼ਿਆਦਾ ਹੋਇਆ ਪਿਆ ਹੈ ਤੇ ਇੱਕ ਜ਼ਰੂਰੀ ਕੰਮਾਂ ਕਾਜਾਂ ਕਰਕੇ ਵਪਾਰ ਪ੍ਰਭਾਵਿਤ ਹੋ ਰਹੇ ਨੇ ਔਰ ਕੰਮ ਰੂਟੀਨ ਦੇ ਕਰਨ ਵਾਸਤੇ ਬਾਜ਼ਾਰ ਦੇ ਵਿੱਚ ਨਿਕਲਣਾ ਸਾਡੀ ਮਜਬੂਰੀ ਹੋਇਆ ਪਿਆ ਹੈ, ਜਿਹੜਾ ਕਿ ਮੌਸਮ ਵਿਭਾਗ ਨੇ ਕਿਹਾ ਹੋਇਆ ਵੀ ਸਵੇਰੇ ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਘਰੇ ਬੈਠੋ, ਪਰ ਮਜਬੂਰੀ ਆ, ਸਾਨੂੰ ਬਾਹਰ ਨਿਕਲਣਾ ਪੈ ਰਿਹਾ ਹੈ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਮਜਬੂਰੀ ਆ, ਘਰ ਤੋਂ ਬਾਹਰ ਨਿਕਲਣਾ ਪੈ ਰਿਹਾ, ਕਿਉਂ ਕਰਕੇ ਹਰ ਰੋਜ਼ ਜੇਕਰ ਵਿਅਕਤੀ ਦੀ ਗੱਲ ਕੀਤੀ ਜਾਵੇ ਤਾਂ ਕੰਮਕਾਰ ਦੇ ਲਈ ਬਾਹਰ ਨਿਕਲਦਾ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਵੇਖ ਸਕਦੇ ਹੋ ਧੁੱਪੇ ਜੋ ਦੁਕਾਨ ਲਾਉਣ ਵਾਲੇ ਨੇ, ਚਾਹੇ ਉਹ ਫਰੂਟ ਵੇਚਣ ਵਾਲੇ ਨੇ, ਆੜੂ ਵੇਚਣ ਵਾਲੇ ਨੇ, ਪਰ ਅਸੀਂ ਵੇਖਿਆ ਕਿ ਵਿਅਕਤੀ ਦੇ ਵੱਲੋਂ ਜੋ ਆਪਣਾ ਗਮਸਾ, ਜਿਹਨੂੰ ਗਮਸਾ ਵੀ ਕਹਿ ਦਿੰਦੇ ਆ, ਪਰਨਾ ਵੀ ਕਹਿ ਦਿੰਦੇ ਆ, ਉਹ ਗਿੱਲਾ ਕਰਕੇ ਆਪਣੇ ਸਿਰ ਦੇ ਉੱਤੇ ਲੈਤਾ ਗਿਆ, ਕਿਉਂਕਿ ਸੂਰਜ ਦੇਵਤਾ ਦੀ ਗੱਲ ਕੀਤੀ ਜਾਵੇ ਤਾਂ ਆਪਣਾ ਪ੍ਰਕੋਪ ਹੁੰਦਾ ਦਿਖਾਈ ਦੇ ਰਿਹਾ। ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਅਸ਼ਵਨੀ ਮਿੱਤਲ ਜੀ।
ਮਿੱਤਲ ਸਾਹਿਬ, ਤੁਸੀਂ ਵੇਖ ਰਹੇ ਹੋ ਬੜੀ ਧੁੱਪ ਪੈ ਰਹੀ ਹੈ, ਮੌਸਮ ਵਿਭਾਗ ਕਹਿੰਦਾ ਕਿ 12 ਵਜੇ ਤੋਂ 5 ਵਜੇ ਤੱਕ ਘਰੇ ਰਹੋ। ਕੀ ਕਹਿਣਾ ਚਾਹੁੰਦੇ? ਲਗਾਤਾਰ ਗਰਮੀ ਵੀ ਵੱਧ ਰਹੀ ਹੈ ਤੇ 86 ਪਾਰਾ ਵੀ ਵੱਧਦਾ ਨਜ਼ਰ ਆਉਂਦਾ।
ਜੋ ਵੀਰੇ ਜ਼ਰੂਰੀ ਕੰਮ ਨੇ ਉਹ ਤਾਂ ਕਰਨੇ ਹੀ ਪੈਂਦੇ ਨੇ। ਗਰਮੀ ਤਾਂ ਬਹੁਤ ਨਜਾਇਜ਼ ਪੈ ਰਹੀ ਹੈ।
ਮਤਲਬ ਕਾਰਨ ਕੀ ਮੰਨਦੇ ਹੋ ਇੰਨੀ ਗਰਮੀ, ਕਿਉਂਕਿ ਲਗਾਤਾਰ ਹਰ ਸਾਲ ਗਰਮੀ ਵੱਧਦੀ ਜਾਂਦੀ ਹੈ?
ਇੱਕ ਤਾਂ ਦਰਖਤ ਘਟ ਰਹੇ ਨੇ ਜੀ, ਇੱਕ ਆਵਾਜਾਈ ਵੱਧ ਰਹੀ ਹੈ, ਇਹਦੇ ਕਰਕੇ ਹੋ ਰਿਹਾ। ਪੋਲਿਊਸ਼ਨ ਵਧੀ ਜਾਂਦਾ ਜੀ, ਇਹਦੇ ਕਰਕੇ ਹੈ, ਇਹੀ ਕਾਰਨ ਲੱਗਦਾ ਮੈਨੂੰ ਤਾਂ।
ਕੀ ਨਾਮ ਵੀਰੇ?
ਸੀਮਾ ਮਿੱਤਲ।
ਸੀਮਾ, ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਤੁਸੀਂ ਵੀ ਦੱਸ ਰਹੇ ਸੀ ਕਿ ਪੋਲੂਸ਼ਨ ਜਾਂ ਫਿਰ ਦਰਖਤ, ਸਾਨੂੰ ਵੱਡੀ ਕੀ ਲੱਗਦਾ ਗਰਮੀ ਵਧਣ ਦਾ ਕਾਰਨ?
ਪੇੜ ਨਹੀਂ ਲਗਾ ਰਹੇ ਆਪਾਂ ਨਾ। ਅਗਰ ਆਪਾਂ ਪੇੜ ਲਗਾਵਾਂਗੇ ਤਾਂ ਥੋੜਾ ਜਿਹਾ ਆਪਾਂ ਨੂੰ ਇਸ ਗਰਮੀ ਤੋਂ ਵੀ ਰਾਹਤ ਮਿਲੂ, ਬਾਰਿਸ਼ ਹੋਏਗੀ। ਪੇੜ ਆਪਾਂ ਨੂੰ ਲਗਾਣੇ ਚਾਹੀਦੇ ਨੇ, grow more and more trees.
ਆਖਿਆ ਜਾਂਦਾ ਕਿ ਸੰਗਰੂਰ ਕਦੇ ਬਾਗਾਂ ਦਾ ਸ਼ਹਿਰ ਹੁੰਦਾ ਸੀ, ਬਾਗਾਂ ਦਾ ਸ਼ਹਿਰ ਮੰਨਿਆ ਜਾਂਦਾ ਸੀ, ਪਰ
ਪੇੜ ਜ਼ਿਆਦਾ ਕੱਟਣ ਕਰਕੇ, ਜੇ ਪੇੜ ਜ਼ਿਆਦਾ ਕੱਟ ਰਹੇ ਆ ਪਰ ਲਗਾ ਘੱਟ ਰਹੇ ਆ, ਇਸ ਕਰਕੇ ਇਹ ਗਰਮੀ ਦਾ ਕਾਰਨ ਬਣੀ ਜਾ ਰਿਹਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪੇੜ ਲਗਾਤਾਰ ਜ਼ਿਆਦਾ ਕੱਟ ਰਹੇ ਨੇ ਅਤੇ ਲਗਾਉਣ ਦੀ ਜੋ ਰਫ਼ਤਾਰ ਆ ਬੜੀ ਘੱਟ ਦਿਖਾਈ ਦਿੰਦੀ ਹੈ। ਕੀ ਨਾਮ ਵੀਰੇ?
ਰਿੰਕੂ ਰਾਮ ਜੀ।
ਰਿੰਕੂ, ਅਸੀਂ ਵੇਖਿਆ ਕਿ ਜੋ ਗਮਛਾ ਗਿੱਲਾ ਕੀਤਾ ਹੋਇਆ, ਬਾਰ-ਬਾਰ ਗਿੱਲਾ ਕਰ ਰਹੇ ਹੋ ਗਰਮੀ ਤੋਂ ਬਚਣ ਦੇ ਲਈ, ਤੇ ਕੰਮ ਤੇ ਕਿੰਨਾ ਕੁ ਅਸਰ ਪੈ ਰਿਹਾ?
ਬਾਈ ਜੀ, ਕੰਮ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਗਾ, ਕਿਉਂਕਿ ਕਸਟਮਰ ਕੋਈ ਬਾਹਰ ਨਹੀਂ ਨਿਕਲਦਾ, ਧੁੱਪ ਬਹੁਤ ਜ਼ਿਆਦਾ ਆਈ। ਇਸ ਕਰਕੇ ਸਾਨੂੰ ਤਾਂ ਚਲ ਖੜਨਾ ਮਜਬੂਰੀ ਹੈ ਸਾਡੀ ਜੀ। ਜੇ ਨਾ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਰੋਟੀ ਦਾ ਹੀਲਾ ਵੀ ਕਰਨਾ ਜੀ। ਇਸ ਕਰਕੇ ਚਲੋ ਗਰਮ ਆ ਗਮਛਾ ਗਿੱਲਾ ਕਰਕੇ ਲੈ ਆਈਏ ਨਾ, ਉੱਪਰ ਹੀ ਤੌਲੀਆ ਗਿੱਲਾ ਕਰਕੇ ਲੈਣੇ ਆ ਜੀ। ਧੁੱਪ ਜਾਣੀ ਬਹੁਤ ਜ਼ਿਆਦਾ ਜੀ, ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਜੀ। ਮਈ ਦੇ ਮਹੀਨੇ ਵਿੱਚ ਹੀ ਇਹ ਇੰਨਾ ਬੁਰਾ ਹਾਲ ਹੈ, ਜੂਨ ਦਾ ਮਹੀਨਾ ਚੱਲਣਾ ਜੀ, ਉਹਦਾ ਕੀ ਬਣੇਗਾ? ਜੂਨ ਜੁਲਾਈ ਪਿਆ, ਉਹ ਕੀ ਬਣੇਗਾ? ਅਸੀਂ ਆਹ ਦੇਖੋ ਜੀ, ਆਹ ਚੌਂਕ ਦੇ ਵਿੱਚ ਜਿੰਨੇ ਪੇੜ ਲੱਗੇ ਹੋਏ ਨੇ, ਇਹ ਅਸੀਂ ਨੇ ਆਪ ਪੇੜ ਲਾਏ ਨੇ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ Punjab ਦੇ ਸਾਰੇ ਵਾਸੀਆਂ ਨੂੰ ਵੀ ਦਰਖਤ ਘੱਟ ਤੋਂ ਘੱਟ ਕੱਟੋ, ਵੱਧ ਤੋਂ ਵੱਧ ਲਾਓ। ਜਿੰਨੇ ਦਰਖਤ ਲਾਵਾਂਗੇ Punjab ਦੇ ਵਿੱਚ, ਉਨਾ ਹੀ Punjab ਦਾ ਮਾਹੌਲ ਅਤੇ ਮੌਸਮ ਟੈਂਪਰੇਚਰ ਵੀ ਘਟੂਗਾ, ਵਾਤਾਵਰਨ ਵੀ ਸਾਫ਼ ਰਹੂਗਾ ਜੀ। ਪ੍ਰਦੂਸ਼ਣ ਦੇ ਕਾਰਨ ਹੁਣ ਦੇਖੋ ਹਰ ਇੱਕ ਗੱਡੀ ਦੇ ਵਿੱਚ ਏਸੀ ਲੱਗਿਆ ਹੁੰਦਾ ਜੀ ਤੇ ਘਰਾਂ ਦੇ ਵੀ ਏਸੀ ਲੱਗੇ ਹੋਏ ਨੇ। ਜਿੰਨੀ ਉਹ ਸਾਰੀ ਗਰਮੈਸ਼ ਆ, ਇਹ ਆਪਣੇ ਤੇ ਹੀ ਪੈ ਰਹੀ ਹੈ ਸਾਰੀ ਜੀ। ਠੀਕ ਹੈ, ਇਸ ਕਰਕੇ ਲੋਕ ਬਿਮਾਰ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਜੀ। ਠੀਕ ਹੈ, ਗਰਮੀ ਦੇ ਵਿੱਚ ਅਸੀਂ ਤਾਂ ਆਪ ਕਹਿੰਦੇ ਹਾਂ ਵੀ ਚੱਲ ਜਿਨ੍ਹਾਂ ਨੂੰ ਜਿੰਨੀ ਲੋੜ ਆ ਉਨਾ ਹੀ ਉਹੀ ਬਾਹਰ ਨਿਕਲੋ, ਨਹੀਂ ਤਾਂ ਬਾਹਰ ਨਿਕਲਦਾ ਕੋਈ ਜ਼ਿਆਦਾ ਲੋੜ ਨਹੀਂ ਹੈਗੀ ਜੀ।
ਲੋੜ ਦੀ ਬਿਲਕੁਲ। ਇਹਨਾਂ ਦਾ ਕਹਿਣਾ ਕਿ ਜੇਕਰ ਦਰਖਤਾਂ ਦੀ ਗੱਲ ਕੀਤੀ ਜਾਵੇ, ਇੱਕ ਦੋ ਦਰਖਤ ਆਪਣੇ ਖੜਨ ਦੇ ਲਈ ਇਹਨਾਂ ਦੇ ਵੱਲੋਂ ਲਗਾਏ ਗਏ ਸੀ, ਪਰ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਹੋਇਆ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਦਰਖਤ ਕੱਟਣ ਦੀ ਜੋ ਰਫ਼ਤਾਰ ਆ ਲਗਾਤਾਰ ਵੱਧਦੀ ਜਾ ਰਹੀ ਆ ਅਤੇ ਲਾਉਣ ਦੀ ਜੋ ਰਫ਼ਤਾਰ ਆ ਉਹ ਲਗਾਤਾਰ ਘਟਦੀ ਜਾ ਰਹੀ ਆ। ਕੀ ਨਾਮ ਵੀਰ?
ਸੋਨੂ ਜੀ।
ਤੁਹਾਨੂੰ ਕਿੰਨਾ ਕੁ ਅਸਰ ਪੈ ਰਿਹਾ ਗਰਮੀ ਦਾ? ਅਸੀਂ ਵੇਖਿਆ ਕਿ ਵਾਰ-ਵਾਰ ਸਿਰ ਦੇ ਉੱਤੇ ਪਾਣੀ ਦੇ ਛਿੱਟੇ ਮਾਰੇ ਜਾ ਰਹੇ ਸੀ।
ਕਰੀਏ ਕੀ ਵੀਰ ਜੀ, ਗਰਮੀ ਧੁੱਪਾ ਖੜਨਾ ਪੈਣਾ ਹੀ ਹੈ ਜੀ, ਹੋਰ ਹੱਲ ਵੀ ਕੋਈ ਨਹੀਂ। ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ, ਕਿਉਂਕਿ ਲਗਾਤਾਰ ਲੋਕ ਕਹਿ ਰਹੇ ਨੇ ਕਿ ਦਰਖਤ ਕੱਟਣ ਦੇ ਵਜ੍ਹਾ ਦੇ ਨਾਲ ਸਭ ਕੁਝ ਹੋ ਰਿਹਾ?
ਉਹ ਤਾਂ ਹੋਣਾ ਹੀ ਹੈ, ਦਰਖਤ ਹੋਣਗੇ ਸਾਡੀ ਹਵਾ ਵੀ ਚੱਲੂਗੀ, ਲੋਕ ਬਿਮਾਰ ਵੀ ਨਹੀਂ ਹੋਣਗੇ।
ਬਾਈ ਗੱਡੀਆਂ ਦਾ ਪ੍ਰਦੂਸ਼ਣ ਆ, ਅੱਗੇ ਫੈਕਟਰੀਆਂ ਨੇ, ਧੂੰਆਂਧਾਰੀ ਜ਼ਿਆਦਾ ਗਈ।
ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਬਿਲਕੁਲ ਸੂਰਜ ਉੱਤੇ ਹੈ ਤੁਹਾਡੇ?
ਮੰਨ ਲਓ 11 ਵਜੇ ਤੋਂ 4 ਵਜੇ ਧੁੱਪ ਰਹਿੰਦੀ ਆ ਪੂਰੀ ਉਰੇ ਜੀ। ਉਸ ਟਾਈਮ ਕਸਟਮਰ ਵੀ ਨਹੀਂ ਹੁੰਦਾ, ਧੁੱਪੇ ਅਸੀਂ ਬੈਠਦਾ ਇਕੱਲੇ, ਘਰੇ ਵੀ ਨਹੀਂ ਆ ਸਕਦੇ, ਫਿਰ ਸਮਾਨ ਬਾਰ ਬਾਰ ਆਉਂਦੇ ਹਾਂ ਜਾਂਦੇ ਹਾਂ, ਤੇਲ ਫੂਕਦਾ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ 11 ਤੋਂ 4 ਵਜੇ ਤੱਕ ਜੋ 5 ਘੰਟੇ ਧੁੱਪ ਦੇ ਵਿੱਚ ਸੂਰਜ ਦੇਵਤਾ ਇਹਨਾਂ ਦੇ ਸਿਰ ਦੇ ਉੱਤੇ ਆ ਬਿਲਕੁਲ। ਕੀ ਨਾਮ ਵੀਰੇ?
ਨਿਤਿਨ ਜੀ।
ਵੀ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂ ਕਰਕੇ ਅਸੀਂ ਬੇਸ਼ੱਕ ਛਤਰੀਆਂ ਲਗਾਈਆਂ ਨੇ, ਪਰ ਜੋ ਤੁਹਾਡਾ ਫਰੂਟ ਹੈ ਉਹਤੇ ਵੀ ਵਾਰੀ-ਵਾਰੀ ਪਾਣੀ ਛਿੜਕਿਆ ਜਾ ਰਿਹਾ ਤੇ ਆਪਦੇ ਆਪ ਦੇ ਉੱਤੇ ਵੀ ਲਗਾਤਾਰ ਪਾਣੀ ਛਿੜਕਿਆ ਜਾ ਰਿਹਾ।
ਮੈਂ ਦੱਸਦਾ, ਉਹ ਦੇਖੋ ਲੈਮਨ ਸੋਡਾ ਲਾ ਰੱਖਿਆ, ਇੰਨੀ ਗਰਮੀ 'ਚ ਲੈਮਨ ਸੋਡਾ ਵੀ ਨਹੀਂ ਵਿਕ ਰਿਹਾ, ਲੈਮਨ ਸੋਡਾ ਵੀ ਨਹੀਂ ਇੰਨੀ ਧੁੱਪ 'ਚ ਪੀਣ ਆ ਰਹੇ, ਐਡਾ ਬੁਰਾ ਹਾਲ ਹੋਇਆ ਹੈ ਗਰਮੀ ਨੇ ਤਾਂ। ਗਰਮੀ ਬਸ ਗਰਮੀ ਦੀ ਪਿਆਰੀ ਹੈ ਚੀਜ਼, ਮੈਂ ਤਾਂ ਇਹੀ ਕਹਿਣਾ ਪੀ ਲਓ ਲੈਮਨ ਪਲੀਜ਼।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਗਰਮੀ ਦੀ ਪੈ ਰਹੀ ਆ ਚੀਜ਼, ਪੀ ਲੋ ਲੈਮਨ ਪਲੀਸ। ਇੱਕ ਇਹਨਾਂ ਨੇ ਮੁਹਾਵਰਾ ਬਣਾ ਦਿੱਤਾ ਗਿਆ। ਲਗਾਤਾਰ ਗਰਮੀ ਵੱਧਦੀ ਜਾਂਦੀ ਹੈ। ਬਾਪੂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਬਾਪੂ?
ਬਾਪੂ, ਬਹੁਤ ਗਰਮੀ ਹੈ ਜੀ, ਬਹੁਤ ਜ਼ਿਆਦਾ।
ਆਪਾਂ ਕਿੰਨਾ ਕੁ ਅਸਰ ਪੈ ਰਿਹਾ ਕੰਮਕਾਰ ਤੇ ਵੀ ਖਾਸਾ ਅਸਰ ਪੈ ਰਿਹਾ?
ਹਾਂ ਜੀ, ਹਾਂ, ਖਾਂਦੇ ਵੀ ਆ, ਬਹੁਤ ਵਧੀਆ ਖਾਂਦੇ ਆ।
ਜੇਕਰ ਸਵਾਰੀ ਦਾ ਗੱਲ ਕੀਤੀ ਹੈ, ਗਰਮੀ ਸਵਾਰੀ ਬੜੀ ਘੱਟ ਨਿਕਲ ਰਹੀ ਹੋਊ।
ਹਾਂ, ਘੱਟ ਨਿਕਲਦੀ ਹੈ ਜੀ, ਬਹੁਤ ਜ਼ਿਆਦਾ। 7 ਵਜੇ ਤੋਂ ਲੈ ਕੇ 11 ਵਜੇ ਤੱਕ ਸਵਾਰੀਆਂ ਚੱਲਦੀਆਂ ਨੇ, ਉਹ ਤੋਂ ਬਾਅਦ ਤਾਂ ਸਭ ਪੈ ਜਾਂਦੇ ਪੱਖਾਂ ਥੱਲੇ। ਸਵਾਰੀ ਹੋਰ ਨਹੀਂ ਮਿਲਦੀ।
ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ? ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਹਰ ਸਾਲ ਵੱਧਦੀ ਹੈ।
ਵੱਧਦੀ ਜਾ ਰਹੀ ਹੈ, ਗਰਮੀ ਵੱਧਦੀ ਜਾ ਰਹੀ ਹੈ।
ਕੀ ਕਾਰਨ ਮੰਨਦੇ ਹੋ?
ਕਾਰਨ ਤਾਂ ਮੈਨੂੰ ਪਤਾ ਨਹੀਂ, ਕੁਦਰਤ ਦੀ ਦੇਣ ਹੈ ਜੀ ਇਹ।
ਬਿਲਕੁਲ, ਬਾਪੂ ਦਾ ਕਹਿਣਾ ਕਿ ਜੋ ਸਵਾਰੀ ਆ, ਸਵਾਰੀ ਲਗਾਤਾਰ ਘਟਦੀ ਜਾ ਰਹੀ ਆ ਤੇ ਗਰਮੀ ਦੇ ਕਾਰਨ। ਜੇਕਰ ਗੱਲ ਕੀਤੀ ਜਾਵੇ, ਕੀ ਨਾਮ ਆ?
ਨਰੇਸ਼ ਕੁਮਾਰ ਜੀ।
ਨਰੇਸ਼ ਜੀ, ਲਗਾਤਾਰ ਗਰਮੀ ਵੱਧਦੀ ਜਾ ਰਹੀ ਆ, ਟੈਂਪਰੇਚਰ ਅੱਜ 45 ਤੋਂ ਉੱਪਰ ਪਹੁੰਚ ਗਿਆ। ਮੌਸਮ ਵਿਭਾਗ ਕਹਿੰਦਾ ਹੋ ਸਕਦਾ ਕਿ 50 ਤੱਕ ਪਹੁੰਚ ਜਾਵੇ। ਕਾਰਨ ਕੀ ਮੰਨਦੇ ਹੋ?
ਕਾਰਨ ਇਹ ਹੈ ਜੀ, ਕਿਹੜੇ ਕਿ ਸਾਡੇ ਸੰਗਰੂਰ ਦੇ ਵਿੱਚ ਕਿਹੜੀਆਂ ਗੱਡੀਆਂ ਕਾਰਾਂ ਚੱਲ ਰਹੀਆਂ ਨੇ, ਇਹਨੇ ਏਸੀ ਕੱਲਾ ਕੱਲਾ ਬੰਦਾ ਬੈਠਾ ਹੁੰਦਾ, ਇਹਨੇ ਆ ਵਿੱਚ ਕੋਈ ਹੋਰ ਕੋਈ ਹੁੰਦਾ, ਉਹ ਏਸੀ ਬਾਜ਼ਾਰ 'ਚ ਬੰਦ ਨਹੀਂ ਕਰਦੇ। ਏਸੀ ਚੱਲਦੇ ਨੇ, ਦੂਰ ਤੱਕ ਗਰਮੈਸ਼ ਆ, ਏਸੀਆਂ ਦੀ ਗਰਮੈਸ਼ ਆ ਜੀ, ਇਹ ਧੁੱਪ ਦੀ ਗਰਮੈਸ਼ ਆ, ਇਹ ਕੁਦਰਤ ਵੱਲੋਂ ਕਰੋਪੀ ਆ। ਸਾਡੇ ਹਿੰਦੂ Punjab ਦੇ ਵਿੱਚੋਂ ਦਰਖਤ ਵੱਢੇ ਗਏ, ਉਹਨਾਂ ਦਾ ਕੋਈ ਨਹੀਂ ਹੈ। ਕਿਹੜਾ ਕੀ ਆ ਦਰਖਤ ਲੱਗਿਆ ਤੁਸੀਂ ਦੇਖ ਰਹੇ ਹੋ, ਇਹ ਮੇਰੇ ਹੱਥ ਦਾ ਲੱਗਿਆ ਹੋਇਆ ਜੀ। ਲੋਕ ਇਹਦੇ ਵੀ ਟਾਹਣੀਆਂ ਦੇ ਦਾਤਣਾ ਤੋੜ ਕੇ ਲੈ ਕੇ ਜਾਂਦੇ ਨੇ ਜੀ। ਆਹ ਦੋਨੇ ਪਿੱਪਲ ਦੇ ਦਰਖਤ ਮੇਰੇ, ਆਹ ਨਿੰਮਾ ਮੇਰਾ ਹੱਥ ਦਾ ਲੱਗਿਆ ਹੋਇਆ ਜੀ, ਲਈ ਲੋਕ ਉਰੇ ਛਾਵੇਂ ਖੜਨ। ਕਈ ਤੁਹਾਡੇ ਵਰਗੇ ਪ੍ਰੈਸ ਰਿਪੋਰਟਰ ਵੀ ਅੱਜ ਛਾਵੇਂ ਥੱਲੇ ਅੱਜ ਖੜੇ ਮੈਂ ਦੇਖੇ ਨੇ। ਇਹੀ ਮੇਰਾ ਵਿਚਾਰ ਆ ਵੀ ਇਹੀ ਗੈਸ ਵਾਲੀਆਂ ਗੱਡੀਆਂ ਬੰਦ ਕੀਤੀਆਂ ਜਾਣ। ਕੱਲੇ ਕੱਲੀ ਕਿੰਨੇ ਚਾਰ ਗੱਡੀਆਂ ਤੋਂ ਘੱਟ ਲੋਕ ਆਉਂਦੇ ਨੇ ਕਾਰ 'ਚ, ਚਾਰ ਸਵਾਰੀਆਂ ਤੋਂ ਘੱਟ ਕਿਹੜੀਆਂ ਕਾਰ ਦੇ ਵਿੱਚ ਸਵਾਰੀ ਬੈਠੀ ਆ, ਉਹਦਾ ਚਲਾਨ ਕੱਟਣਾ ਚਾਹੀਦਾ ਜੀ। ਇਕੱਲੇ ਬਾਹਰ ਕੇ ਚੌਂਕ ਜਾ ਕੇ ਗੱਡੀਆਂ ਖੜਾਉਂਦੇ ਨੇ ਸਾਰੇ ਲੋਕ ਆ ਕੇ ਵੀ ਇਹ ਏਸੀ ਜ਼ਿਆਦਾ ਚੱਲਦੇ ਨੇ, ਗਰਮੈਸ਼ ਜ਼ਿਆਦਾ ਹੁੰਦੀ ਆ, ਗਰਮੀ ਵੱਧਦੀ ਜਾਂਦੀ ਆ।
ਬਾਪੂ, ਲੱਗਦਾ ਨਹੀਂ ਕਿ ਸੰਗਰੂਰ ਨੂੰ ਕਦੇ ਬਾਗਾਂ ਦਾ ਸ਼ਹਿਰ ਵਜੋਂ ਜਾਣਿਆ ਜਾਂਦਾ ਸੀ, ਪਰ ਅੱਜ ਦਰਖਤ ਹੀ ਨਹੀਂ ਦਿਖਾਈ ਦੇ ਰਹੇ?
ਇਹ ਮਾਰੇ ਸਾਡੇ ਸਾਰੇ ਪੋਲਿਟਿਕਸ ਦੀਆਂ ਸਰਕਾਰਾਂ ਨੇ ਜੀ। ਪਹਿਲਾਂ ਇੱਥੇ ਪਿਛਲੇ ਪਾਸੇ ਸਕੂਲ ਹੁੰਦਾ ਸੀ, ਹਾਲ ਤੱਕ ਉਹ 100 ਸਾਲ ਗਿਰਨ ਵਾਲਾ ਹੈ ਨਹੀਂ ਸੀ ਜੀ। ਉਹ ਵੀ ਇਹਨਾਂ ਨੇ ਜਾਣ ਕੇ ਗਵਰਨਮੈਂਟ ਨੇ ਧੱਕੇਸ਼ਾਹੀ ਨਾਲ ਗੇਰਿਆ ਜੀ ਇਹ। ਬਾਕੀ ਦੇਖ ਲਓ, ਸਾਡਾ ਬਨਾਰਸ ਦਾ ਕਿਹੜਾ ਬਾਗ ਆ, ਧੂਰੀ ਗੇਟ ਬਾਹਰ ਆ, ਬੱਸ ਸਟੈਂਡ ਦੇ ਕੋਲੇ ਆ, ਉੱਥੇ ਕਿਹੜੇ ਦਫ਼ਤਰ ਲੈ ਕੇ ਗਏ ਨੇ। ਇਹ ਦਫ਼ਤਰ ਦਾ ਸਾਡੇ ਕਚਹਿਰੀ ਰੋਡ ਤੇ ਹਜੇ ਵੀ ਜਗ੍ਹਾ ਬਹੁਤ ਖਾਲੀ ਪਈ ਆ। ਸਾਰੇ ਇੱਥੇ ਬਣਦੇ ਸੀ, ਸ਼ਹਿਰ ਦਾ ਬੇਰੁਜ਼ਗਾਰ ਹੋ ਗਿਆ। ਦੇਖੋ, ਸਾਰਾ ਬਾਜ਼ਾਰ ਖਾਲੀ ਪਿਆ।
ਗਰਮੀ ਦਾ ਅਸਰ ਪੈ ਰਿਹਾ, ਗਾਹਕ ਆ ਨਹੀਂ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪਹਿਲੇ ਬਾਜ਼ਾਰ ਬੰਦ ਪਏ ਨੇ ਸਾਰੇ, ਦੁਕਾਨਾਂ ਦੇਖ ਲਓ ਕਿਵੇਂ ਬੰਦ ਪਈਆਂ ਨੇ ਜੀ।
ਜੀ ਬਿਲਕੁਲ, ਬਾਪੂ ਦਾ ਕਹਿਣਾ ਕਿ ਸੰਗਰੂਰ ਸ਼ਹਿਰ ਨੂੰ ਬਾਗਾਂ ਦਾ ਸ਼ਹਿਰ ਵਜੋਂ ਜਾਣਿਆ ਜਾਂਦਾ ਸੀ, ਪਰ ਹੁਣ ਨਾ ਤਾਂ ਸੰਗਰੂਰ ਦੇ ਵਿੱਚ ਬਾਗ ਰਹੇ ਅਤੇ ਨਾ ਹੀ ਸ਼ਹਿਰ ਸੰਗਰੂਰ ਦੇ ਵਿੱਚ ਦਰਖਤ ਦਿਖਾਈ ਦੇ ਰਹੇ ਨੇ। ਕਹਿੰਦੇ ਨੇ ਕਿ ਜਦੋਂ ਲਗਾਤਾਰ ਜੋ ਇਨਸਾਨ ਨੇ ਉਹ ਕੁਦਰਤ ਨਾਲ ਛੇੜਛਾੜ ਕਰਦੇ ਹੋਏ ਨਜ਼ਰ ਆਉਂਦੇ ਨੇ ਅਤੇ ਜੋ ਦਰਖਤਾਂ ਦੀ ਕਟਾਈ ਦੀ ਸਪੀਡ ਆ ਉਹ ਜ਼ਿਆਦਾ ਅਤੇ ਲਾਉਣ ਦੀ ਸਪੀਡ ਨਾ ਮਾਤਰ ਦਿਖਾਈ ਦਿੰਦੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।